ਅੱਜ ਭਾਜਪਾ ਦੇ ਉੱਤਰ ਪ੍ਰਦੇਸ਼ 'ਚ ਉੱਤਰ ਪ੍ਰਦੇਸ਼ ਦੇ ਵਿੱਚ ਭਾਜਪਾ ਦੇ ਤਿੰਨ ਸੌ ਸੱਤਰ ਮਿਸ਼ਨ ਦੀ ਸ਼ੁਰੂਆਤ ਜਿਹੜੀ ਹੋਣ ਵਾਲੀ ਹੈ। PM ਮੋਦੀ ਇਸ ਦੀ ਸ਼ੁਰੂਆਤ ਕਰਨਗੇ ਕਿ ਛੇ ਸੌ ਜਿਹੜੇ ਟਿਫਨ ਮੀਟਿੰਗ ਦੇ ਛੇ ਸੌ ਪੰਜਾਹ ਬੂਥਾਂ ਤੇ ਹੋਣ ਵਾਲੀ ਹੈ ਟਿਫਨ ਮੀਟਿੰਗ। ਦੱਸਦੇ ਕਿ ਅੱਜ ਉੱਤਰ ਪ੍ਰਦੇਸ਼ ਦੇ ਵਿੱਚ ਭਾਜਪਾ ਦੇ ਮਿਸ਼ਨ ਤਿੰਨ ਸੌ ਸੱਤਰ ਦੀ ਜਿਹੜੀ ਆ ਸ਼ੁਰੂਆਤ ਹੋਣ ਵਾਲੀ ਹੈ ਤੇ PM ਮੋਦੀ ਖੁਦ ਇਸ ਦੀ ਸ਼ੁਰੂਆਤ ਜਿਹੜੀ ਆ ਉਹ ਕਰਨਗੇ। ਭਾਰਤੀ ਜਨਤਾ ਪਾਰਟੀ ਉੱਤਰ ਪ੍ਰਦੇਸ਼ ਦੇ ਵਿੱਚ ਮਿਸ਼ਨ ਤਿੰਨ ਸੌ ਸੱਤਰ ਸ਼ੁਰੂ ਕਰਨ ਜਾ ਰਹੀ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਇਸ ਦੀ ਸ਼ੁਰੂਆਤ ਕਰਨਗੇ। ਪ੍ਰਧਾਨ ਮੰਤਰੀ ਮੋਦੀ ਯਾਨੀ ਕਿ ਅੱਜ ਇਕੱਤੀ ਮਾਰਚ ਨੂੰ ਪੂਰਬ ਤੋਂ ਪੱਛਮ ਤੱਕ ਚੋਣ ਦਾ ਬਿਗੁਲ ਵਜਾਉਣਗੇ। ਪ੍ਰਧਾਨ ਮੰਤਰੀ ਮੋਦੀ ਐਤਵਾਰ ਨੂੰ ਆਪਣੇ ਸੰਸਦੀ ਯਾਨੀ ਕਿ ਅੱਜ ਸੰਸਦੀ ਖੇਤਰ ਵਾਰਾਣਸੀ ਤੋਂ ਚੋਣ ਪ੍ਰਚਾਰ ਦੀ ਸ਼ੁਰੂਆਤ ਕਰਨਗੇ। ਭਾਜਪਾ ਹਰ ਬੂਥ ਤੇ ਪਚਵੰਜਾ ਪਰਸੈਂਟ ਵੋਟਾਂ ਲਈ ਇਹ ਅਹਿਮ ਸ਼ੁਰੂ ਕਰਨ ਜਾ ਰਹੀ ਹੈ। ਇਹ ਮੁਹਿੰਮ ਜਿਹੜੀ ਹੈ ਸ਼ੁਰੂ ਕਰਨ ਜਾ ਰਹੀ ਹੈ। ਮੋਦੀ ਵਾਰਾਣਸੀ ਦੇ ਛੇ ਸੌ ਪੰਜਾਹ ਬੂਥਾਂ ਤੇ ਹੋਣ ਵਾਲੀ ਟਿਫਨ ਮੀਟਿੰਗ 'ਚ ਵਰਚੁਅਲ ਜੁੜਨਗੇ। ਹਰ ਬੂਥ ਤੇ ਘੱਟੋ ਘੱਟ ਸੌ ਵਰਕਰ ਸ਼ਾਮਲ ਹੋਣਗੇ ਤੇ ਪ੍ਰਧਾਨ ਮੰਤਰੀ ਮੋਦੀ ਉਹਨਾਂ ਵਰਕਰਾਂ ਨੂੰ ਬੂਥ ਨੂੰ ਮਜ਼ਬੂਤ ਕਰਨ ਬਾਰੇ ਵੀ ਦੱਸਣਗੇ। ਪ੍ਰਧਾਨ ਮੰਤਰੀ ਮੋਦੀ ਕੱਲ ਪੂਰਬ ਤੋਂ ਪੱਛਮ ਤੱਕ ਚੋਣ ਦਾ ਬਿਗਲ ਵਜਾਉਣਗੇ। ਐਤਵਾਰ ਨੂੰ ਵਾਰਾਣਸੀ ਤੋਂ ਮਿਸ਼ਨ ਤਿੰਨ ਸੌ ਸੱਤਰ ਦੀ ਸ਼ੁਰੂਆਤ ਕੀਤੀ ਜਾਵੇਗੀ ਤੇ ਇੱਥੇ ਪ੍ਰਧਾਨ ਮੰਤਰੀ ਛੇ ਸੌ ਪੰਜਾਹ ਬੂਥਾਂ ਤੇ ਹੋਣ ਵਾਲੀ ਟਿਫਨ ਮੀਟਿੰਗ ਵਿੱਚ ਸ਼ਾਮਲ ਹੋਣਗੇ। ਹਰ ਬੂਥ ਵਿੱਚ ਘੱਟੋ ਘੱਟ ਸੌ ਵਰਕਰ ਸ਼ਾਮਲ ਹੋਣਗੇ। ਬੂਥ ਨੂੰ ਮਜ਼ਬੂਤ ਕੀਤਾ ਜਾਵੇਗਾ ਤੇ ਪ੍ਰੋਗਰਾਮ ਆਯੋਜਿਤ ਜਿਹੜੇ ਕੀਤੇ ਗਏ ਨੇ, PM ਮੋਦੀ ਇਹਨਾਂ ਪ੍ਰੋਗਰਾਮਾਂ ਦੀ ਸ਼ੁਰੂਆਤ ਕਰਨਗੇ ਤੇ ਵਰਕਰਾਂ ਨਾਲ ਜੁੜਨਗੇ ਤੇ ਉਹਨਾਂ ਨਾਲ ਗੱਲਬਾਤ ਜਿਹੜੀ ਉਹ ਵੀ ਕੀਤੀ ਜਾਵੇਗੀ। ਐਤਵਾਰ ਨੂੰ ਹੀ PM ਮੋਦੀ ਪੱਛਮੀ ਯੂਪੀ ਦੇ ਮੇਰਠ ਦੇ ਵਿੱਚ ਇੱਕ ਰੈਲੀ ਨਾਲ ਚੋਣ ਦਾ ਬਿਗੁਲ ਵਜਾਉਣਗੇ। ਭਾਜਪਾ ਹਰ ਬੂਥ ਤੇ ਪਚਵੰਜਾ ਪਰਸੈਂਟ ਵੋਟਾਂ ਲਈ ਇਹ ਮੁਹਿੰਮ ਜਿਹੜੀ ਸ਼ੁਰੂ ਕਰਨ ਜਾ ਰਹੀ ਹੈ। ਭਾਜਪਾ ਹਰ ਬੂਥ ਤੇ ਤਿੰਨ ਸੌ ਸੱਤਰ ਵੋਟਾਂ ਵਧਾਉਣ ਲਈ ਇਸ ਮਿਸ਼ਨ ਦੀ ਸ਼ੁਰੂਆਤ ਕਰ ਰਹੀ ਹੈ। ਇਸ ਪ੍ਰੋਗਰਾਮ 'ਚ ਗ੍ਰਹਿ ਮੰਤਰੀ ਅਮਿਤ ਸ਼ਾਹ, ਭਾਜਪਾ ਪ੍ਰਧਾਨ ਜੇ ਪੀ ਨੱਡਾ ਵੀ ਸ਼ਿਰਕਤ ਕਰਨਗੇ। ਸੀਐਮ ਯੋਗੀ ਆਦਿੱਤਿਆਨਾਥ ਵੀ ਬੂਥ ਨਾਲ ਸੰਬੰਧਿਤ ਸਮਾਗਮਾਂ ਦੇ ਵਿੱਚ ਹਿੱਸਾ ਲੈਣਗੇ। ਅੱਜ ਭਾਜਪਾ ਦੇ ਉੱਤਰ ਪ੍ਰਦੇਸ਼ 'ਚ ਉੱਤਰ ਪ੍ਰਦੇਸ਼ ਦੇ ਵਿੱਚ ਭਾਜਪਾ ਦੇ ਤਿੰਨ ਸੌ ਸੱਤਰ ਮਿਸ਼ਨ ਦੀ ਸ਼ੁਰੂਆਤ ਜਿਹੜੀ ਹੋਣ ਵਾਲੀ ਹੈ। PM ਮੋਦੀ ਇਸ ਦੀ ਸ਼ੁਰੂਆਤ ਕਰਨਗੇ ਕਿ ਛੇ ਸੌ ਜਿਹੜੇ ਟਿਫਨ ਮੀਟਿੰਗ ਦੇ ਛੇ ਸੌ ਪੰਜਾਹ ਬੂਥਾਂ ਤੇ ਹੋਣ ਵਾਲੀ ਹੈ ਟਿਫਨ ਮੀਟਿੰਗ। ਦੱਸਦੇ ਕਿ ਅੱਜ ਉੱਤਰ ਪ੍ਰਦੇਸ਼ ਦੇ ਵਿੱਚ ਭਾਜਪਾ ਦੇ ਮਿਸ਼ਨ ਤਿੰਨ ਸੌ ਸੱਤਰ ਦੀ ਜਿਹੜੀ ਆ ਸ਼ੁਰੂਆਤ ਹੋਣ ਵਾਲੀ ਹੈ ਤੇ PM ਮੋਦੀ ਖੁਦ ਇਸ ਦੀ ਸ਼ੁਰੂਆਤ ਜਿਹੜੀ ਆ ਉਹ ਕਰਨਗੇ। ਭਾਰਤੀ ਜਨਤਾ ਪਾਰਟੀ ਉੱਤਰ ਪ੍ਰਦੇਸ਼ ਦੇ ਵਿੱਚ ਮਿਸ਼ਨ ਤਿੰਨ ਸੌ ਸੱਤਰ ਸ਼ੁਰੂ ਕਰਨ ਜਾ ਰਹੀ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਇਸ ਦੀ ਸ਼ੁਰੂਆਤ ਕਰਨਗੇ। ਪ੍ਰਧਾਨ ਮੰਤਰੀ ਮੋਦੀ ਯਾਨੀ ਕਿ ਅੱਜ ਇਕੱਤੀ ਮਾਰਚ ਨੂੰ ਪੂਰਬ ਤੋਂ ਪੱਛਮ ਤੱਕ ਚੋਣ ਦਾ ਬਿਗੁਲ ਵਜਾਉਣਗੇ।
ਪ੍ਰਧਾਨ ਮੰਤਰੀ ਮੋਦੀ ਐਤਵਾਰ ਨੂੰ ਆਪਣੇ ਸੰਸਦੀ, ਯਾਨੀ ਕਿ ਅੱਜ ਸੰਸਦੀ ਖੇਤਰ ਵਾਰਾਣਸੀ ਤੋਂ ਚੋਣ ਪ੍ਰਚਾਰ ਦੀ ਸ਼ੁਰੂਆਤ ਕਰਨਗੇ। ਭਾਜਪਾ ਹਰ ਬੂਥ ਤੇ ਪਚਵੰਜਾ ਪਰਸੈਂਟ ਵੋਟਾਂ ਲਈ ਇਹ ਅਹਿਮ ਸ਼ੁਰੂ ਕਰਨ ਜਾ ਰਹੀ ਹੈ, ਇਹ ਮੁਹਿੰਮ ਜਿਹੜੀ ਹੈ ਸ਼ੁਰੂ ਕਰਨ ਜਾ ਰਹੀ ਹੈ। ਮੋਦੀ ਵਾਰਾਣਸੀ ਦੇ ਛੇ ਸੌ ਪੰਜਾਹ ਬੂਥਾਂ ਤੇ ਹੋਣ ਵਾਲੀ ਟਿਫਨ ਮੀਟਿੰਗ 'ਚ ਵਰਚੁਅਲ ਜੁੜਨਗੇ। ਹਰ ਬੂਥ ਤੇ ਘੱਟੋ ਘੱਟ ਸੌ ਵਰਕਰ ਸ਼ਾਮਲ ਹੋਣਗੇ ਤੇ ਪ੍ਰਧਾਨ ਮੰਤਰੀ ਮੋਦੀ ਉਹਨਾਂ ਵਰਕਰਾਂ ਨੂੰ ਬੂਥ ਨੂੰ ਮਜ਼ਬੂਤ ਕਰਨ ਬਾਰੇ ਵੀ ਦੱਸਣਗੇ। ਪ੍ਰਧਾਨ ਮੰਤਰੀ ਮੋਦੀ ਕੱਲ ਪੂਰਬ ਤੋਂ ਪੱਛਮ ਤੱਕ ਚੋਣ ਦਾ ਬਿਗਲ ਵਜਾਉਣਗੇ। ਐਤਵਾਰ ਨੂੰ ਵਾਰਾਣਸੀ ਤੋਂ ਮਿਸ਼ਨ ਤਿੰਨ ਸੌ ਸੱਤਰ ਦੀ ਸ਼ੁਰੂਆਤ ਕੀਤੀ ਜਾਵੇਗੀ ਤੇ ਇੱਥੇ ਪ੍ਰਧਾਨ ਮੰਤਰੀ ਛੇ ਸੌ ਪੰਜਾਹ ਬੂਥਾਂ ਤੇ ਹੋਣ ਵਾਲੀ ਟਿਫਨ ਮੀਟਿੰਗ ਵਿੱਚ ਸ਼ਾਮਲ ਹੋਣਗੇ। ਹਰ ਬੂਥ ਵਿੱਚ ਘੱਟੋ ਘੱਟ ਸੌ ਵਰਕਰ ਸ਼ਾਮਲ ਹੋਣਗੇ। ਬੂਥ ਨੂੰ ਮਜ਼ਬੂਤ ਕੀਤਾ ਜਾਵੇਗਾ ਤੇ ਪ੍ਰੋਗਰਾਮ ਆਯੋਜਿਤ ਜਿਹੜੇ ਕੀਤੇ ਗਏ ਨੇ, ਪੀਐਮ ਮੋਦੀ ਇਹਨਾਂ ਪ੍ਰੋਗਰਾਮਾਂ ਦੀ ਸ਼ੁਰੂਆਤ ਕਰਨਗੇ ਤੇ ਵਰਕਰਾਂ ਨਾਲ ਜੁੜਨਗੇ ਤੇ ਉਹਨਾਂ ਨਾਲ ਗੱਲਬਾਤ ਜਿਹੜੀ ਉਹ ਵੀ ਕੀਤੀ ਜਾਵੇਗੀ। ਐਤਵਾਰ ਨੂੰ ਹੀ ਪੀਐਮ ਮੋਦੀ ਪੱਛਮੀ ਯੂਪੀ ਦੇ ਮੇਰਠ ਦੇ ਵਿੱਚ ਇੱਕ ਰੈਲੀ ਨਾਲ ਚੋਣ ਦਾ ਬਿਗੁਲ ਵਜਾਉਣਗੇ। ਭਾਜਪਾ ਹਰ ਬੂਥ ਤੇ ਪਚਵੰਜਾ ਪਰਸੈਂਟ ਵੋਟਾਂ ਲਈ ਇਹ ਮੁਹਿੰਮ ਜਿਹੜੀ ਸ਼ੁਰੂ ਕਰਨ ਜਾ ਰਹੀ ਹੈ। ਭਾਜਪਾ ਹਰ ਬੂਥ ਤੇ ਤਿੰਨ ਸੌ ਸੱਤਰ ਵੋਟਾਂ ਵਧਾਉਣ ਲਈ ਇਸ ਮਿਸ਼ਨ ਦੀ ਸ਼ੁਰੂਆਤ ਕਰ ਰਹੀ ਹੈ। ਇਸ ਪ੍ਰੋਗਰਾਮ 'ਚ ਗ੍ਰਹਿ ਮੰਤਰੀ ਅਮਿਤ ਸ਼ਾਹ, ਭਾਜਪਾ ਪ੍ਰਧਾਨ ਜੇਪੀ ਨੱਡਾ ਵੀ ਸ਼ਿਰਕਤ ਕਰਨਗੇ। ਸੀਐਮ ਯੋਗੀ ਆਦਿੱਤਿਆਨਾਥ ਵੀ ਬੂਥ ਨਾਲ ਸੰਬੰਧਿਤ ਸਮਾਗਮਾਂ ਦੇ ਵਿੱਚ ਹਿੱਸਾ ਲੈਣਗੇ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।